ਵਾਹਿਗੁਰੂ ਸਾਹਿਬ ਜੀ। ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਨਹਤ ਫਿਰਿਓ ਲਿਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਨਹਤ ਫਿਰਿਓ ਲਿਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ। ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦੇ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਤਵੈ ਪ੍ਰਸਾਦ ਸੋਈਆਂ ਦੀ ਗੁਰਬਾਣੀ, ਜਿਸ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਅੱਠ ਪੌੜੀਆਂ ਤੱਕ ਆਪ ਜੀ ਸਰਵਣ ਕਰ ਚੁੱਕੇ ਹੋ। ਦੋ ਪੌੜੀਆਂ ਇਸ ਬਾਣੀ ਦੀਆਂ ਰਹਿੰਦੀਆਂ ਨੇ, ਜਿਸ ਦੀ ਵਿਚਾਰ ਅੱਜ ਕਰਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਗੁਰੂ ਕੀ ਸੰਗਤ ਕਿਰਪਾ ਕਰੇ, ਆਪਣਾ ਮਿਹਰਾਂ ਭਰੇ ਹੱਥ ਰੱਖ ਕਰਕੇ ਕਥਾ ਵਿਚਾਰਾਂ ਕਰਨ ਦੀ ਸਮੱਤ ਬਖਸ਼ਿਸ਼ ਕਰਨੀ ਜੀ। ਆਓ ਸਾਰੀ ਹੀ ਸੰਗਤ ਰਸਨਾ ਨੂੰ ਕਰੋ ਪਵਿੱਤਰ, ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਕਹਾ ਭਇਓ, ਪਾਤਸ਼ਾਹ ਫਰਮਾਨ ਕਰਦੇ ਨੇ ਕੀ ਹੋਇਆ? ਲੋਚਨ ਕਹਿੰਦੇ ਨੇ ਅੱਖਾਂ ਨੂੰ, ਮੂੰਦ ਕਿਆ ਬੰਦ ਕਰਕੇ ਮੀਟ ਕੇ, ਬਕ ਧਿਆਨ ਕਹਿੰਦੇ, ਬਕ ਧਿਆਨ ਕਹਿੰਦੇ ਨੇ ਬਗਲੇ ਵਾਂਗੂ ਸਮਾਧੀ ਲਾ ਕਰਕੇ, ਬਗਲੇ ਵਾਂਗੂ ਸਮਾਧੀ ਲਾ ਕਰਕੇ ਪਾਤਸ਼ਾਹ ਫਰਮਾਨ ਕਰਦੇ, ਕਹਿੰਦੇ ਜੇ ਕੋਈ ਆਦਮੀ ਅੱਖਾਂ ਮੀਟ ਕਰਕੇ ਬੰਗਲੇ ਵਾਂਗੂ ਸਮਾਧੀ ਲਾ ਕਰਕੇ ਬੈਠਾ ਰਹੇ ਤਾਂ ਇਸ ਦਾ ਕੀ ਫਾਇਦਾ ਹੈ? ਭਾਵ ਕੋਈ ਫਾਇਦਾ ਨਹੀਂ ਹੈ। ਜੇ ਕੋਈ ਕੇਵਲ ਕਿਸੇ ਨੂੰ ਭੇਖ ਦਿਖਾਵੇ ਵਾਸਤੇ, ਦਿਖਾਵਾ ਕਰਨ ਵਾਸਤੇ ਵੀ ਮੇਰੀ ਬੜੀ ਸਮਾਧੀ ਲੱਗੀ ਹੈ, ਪਰ ਮਨ ਦੇ ਵਿੱਚ ਫੁਰਨੇ, ਮਨ ਦੇ ਵਿੱਚ ਵਿਚਾਰ ਕੋਈ ਹੋਰ ਹੀ ਚੱਲਦੇ ਹੋਣ, ਕੇਵਲ ਅੱਖਾਂ ਮੂੰਦਣ ਦੇ ਨਾਲ ਪਾਤਸ਼ਾਹ ਕਹਿੰਦੇ ਕੋਈ ਫਾਇਦਾ ਨਹੀਂ। ਕੇਵਲ ਅੱਖਾਂ ਬੰਦ ਕਰਨ ਦੇ ਨਾਲ ਕੋਈ ਫਾਇਦਾ ਨਹੀਂ। ਇਹ ਬਗਲਾ ਬਗਲ ਸਮਾਧੀ ਵੀ ਹੁੰਦਾ ਹੀ ਕਿ ਬਗਲੇ ਵਾਂਗੂ ਬਗਲਾ ਵੀ ਜਿਹੜਾ ਨਾ ਬੜਾ ਉਹ ਧਿਆਨ ਲਾ ਕਰਕੇ ਬੈਠਦਾ ਆ, ਪਰ ਉਹਦੇ ਮਨ 'ਚ ਕੀ ਹੁੰਦਾ? ਡੱਡੀ ਨੂੰ ਪਕੜਨਾ ਆ। ਬਗਲਾ ਡੱਡੀ ਨੂੰ ਫੜਦਾ ਆ, ਉਹ ਵੀ ਅੱਖਾਂ ਮੂੰਦ ਕਰਕੇ ਬੜੇ ਧਿਆਨ ਦੇ ਨਾਲ ਬੈਠਦਾ ਆ। ਜਦੋਂ ਉਹਦਾ ਮੌਕਾ ਲੱਗਦਾ ਉਸੇ ਵੇਲੇ ਡੱਡੀ ਨੂੰ ਪਕੜ ਲੈਂਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਵੀ ਜੇ ਕੇਵਲ ਅੱਖਾਂ ਮੂੰਦ ਕਰਕੇ, ਅੱਖਾਂ ਬੰਦ ਕਰਕੇ ਬਗਲੇ ਵਾਲੀ ਸਮਾਧੀ ਲਾ ਕਰਕੇ ਬੈਠਣ ਦਾ ਕੋਈ ਫਾਇਦਾ ਨਹੀਂ, ਭਾਵ ਇਸ ਦਾ ਕੋਈ ਮਤਲਬ ਨਹੀਂ ਹੈ। ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਨਹਾਤ ਫਿਰਿਓ, ਪਾਤਸ਼ਾਹ ਕਹਿੰਦੇ ਜੇ ਨਹਾਉਂਦਾ ਫਿਰੇ, ਜੇ ਨਹਾ ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਜੇ ਕੋਈ ਮਨੁੱਖ ਸੱਤਾਂ ਸਮੁੰਦਰਾਂ ਤੇ ਭਾਵ ਸਾਰੇ ਤੀਰਥਾਂ ਤੇ ਇਸ਼ਨਾਨ ਕਰਦਾ ਫਿਰੇ, ਉਸਦਾ ਇਹ ਲੋਕ ਵਰਤਮਾਨ ਜੀਵਨ ਵਿਅਰਥ ਜਾਂਦਾ ਹੈ। ਉਸਦਾ ਪਰਲੋਕ ਜਿਹੜਾ ਆ, ਲੋਕ ਤੇ ਪਰਲੋਕ ਦੋਨੋਂ ਹੀ ਗਵਾ ਲੈਂਦਾ। ਭਾਵ ਕਿ ਪ੍ਰਭੂ ਸਿਮਰਨ ਤੋਂ ਬਿਨਾਂ ਨਿਰਾ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਮੁਕਤੀ ਪ੍ਰਾਪਤ ਨਹੀਂ ਹੁੰਦੀ। ਜੇ ਕੋਈ ਕਵੇ ਕਿ ਕੇਵਲ ਮੈਂ ਤੀਰਥਾਂ ਤੇ ਇਸ਼ਨਾਨ ਕਰਕੇ ਹੀ ਨਾਮ ਜਪਣ ਦੀ ਕੋਈ ਲੋੜ ਹੀ ਨਹੀਂ, ਗੁਰੂ ਧਾਰਨ ਕਰਨ ਦੀ ਕੋਈ ਲੋੜ ਨਹੀਂ ਹੈ, ਗੁਰੂ ਦੇ ਹੁਕਮ ਅਨੁਸਾਰ ਜੀਵਨ ਬਤੀਤ ਕਰਨ ਦੀ ਕੋਈ ਲੋੜ ਨਹੀਂ। ਪਾਪ ਕਰਮ ਕਰ ਲਵੇ ਤੇ ਫਿਰ ਕਵੇ ਮੈਂ ਤੀਰਥਾਂ ਤੇ ਇਸ਼ਨਾਨ ਕਰਕੇ ਇਹਨਾਂ ਨੂੰ ਧੋ ਲਵਾਂਗਾ। ਐਸੇ ਪਾਤਸ਼ਾਹ ਕਹਿੰਦੇ ਨਹੀਂ ਧੋਤੇ ਜਾ ਸਕਦੇ। ਪਾਤਸ਼ਾਹ ਫਰਮਾਨ ਕਰਦੇ, ਕਹਿੰਦੇ ਨਹਾਤ ਫਿਰਿਓ ਨੀ ਸਾਤ ਸਮੁੰਦਰਨ, ਭਾਵੇਂ ਸੱਤਾਂ ਸਮੁੰਦਰਾਂ ਤੇ ਜਾ ਕਰਕੇ ਕੋਈ ਨਹਾ ਆਵੇ, ਤੀਰਥਾਂ ਤੇ ਇਸ਼ਨਾਨ ਕਰ ਲਵੇ, ਲੋਕ ਗਇਓ, ਉਹਦਾ ਲੋਕ ਵੀ ਗਿਆ ਤੇ ਪਰਲੋਕ ਵੀ ਗਵਾ ਲਿਆ ਉਸ, ਕਿਉਂਕਿ ਪਰਮੇਸ਼ਰ ਦਾ ਨਾਮ ਨਹੀਂ, ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਨਹੀਂ ਕੀਤੀ। ਤੇ ਪਾਤਸ਼ਾਹ ਕਹਿੰਦੇ ਦੋਨੋਂ ਹੀ ਉਸ ਨੇ ਜਿਹੜੇ ਆ ਕੇਵਲ ਇਹੀ ਸਮਝ ਲਿਆ ਕਿ ਤੀਰਥਾਂ ਤੇ ਇਸ਼ਨਾਨ ਕਰਾਏ, ਪਾਪ ਕਰਮ ਕਰੇ ਗਈ, ਝੂਠ ਬੋਲਿਆ, ਬੇਈਮਾਨੀ ਕੀਤੀ, ਮਾੜੇ ਕਰਮ ਕੀਤੇ, ਚਲੋ ਕੋਈ ਨਹੀਂ, ਸਾਰਾ ਕੁਝ ਕਰਕੇ ਤੀਰਥ ਤੇ ਇਸ਼ਨਾਨ ਕਰਕੇ ਜਾ ਕੇ ਇਹ ਧੋ ਆਵਾਂਗੇ। ਪਾਤਸ਼ਾਹ ਕਹਿੰਦੇ ਇਸ ਦੇ ਕੇਵਲ ਤਨ ਦੇ ਧੋਣ ਨੂੰ ਪਾਤਸ਼ਾਹ ਨੇ ਪ੍ਰਮਾਣ ਨਹੀਂ ਕੀਤਾ। ਕੇਵਲ ਤਨ ਦਾ ਧੋ ਲੈਣਾ, ਇਸ਼ਨਾਨ ਕਰਨਾ ਬੜਾ ਜ਼ਰੂਰੀ ਹੈ। ਪਾਤਸ਼ਾਹ ਨੇ ਗੁਰਬਾਣੀ ਅੰਦਰ ਫਰਮਾਨ ਕੀਤਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਨਾਲ ਹੀ ਦੱਸ ਦਿੱਤਾ ਪਾਤਸ਼ਾਹ ਨੇ, ਇਸ਼ਨਾਨ ਕਰ ਤੇ ਇਸ਼ਨਾਨ ਕਰਕੇ ਕੀ ਕਰ, ਸਿਮਰ ਪ੍ਰਭ ਆਪਣਾ। ਫਿਰ ਕੀ ਹੋਵੇਗਾ? ਮਨ ਤਨ ਭਏ ਅਰੋਗਾ। ਮਨ ਤੇ ਤਨ, ਤਨ ਦੇ ਅਰੋਗਤਾ ਵਾਸਤੇ ਇਸ਼ਨਾਨ ਕਰ, ਮਨ ਦੀ ਅਰੋਗਤਾ ਵਾਸਤੇ ਪ੍ਰਭੂ ਦਾ ਨਾਮ ਜਪ, ਆਖੋ ਸਤਨਾਮ। ਜੇ ਕੇਵਲ ਇਸ਼ਨਾਨ ਕਰੀ ਜਾਵੇ, ਪਰਮੇਸ਼ਰ ਦਾ ਨਾਮ ਨਹੀਂ, ਤੇ ਪਾਤਸ਼ਾਹ ਕਹਿੰਦੇ ਉਹ ਵੀ ਤੇਰਾ ਵਿਅਰਥ ਹੀ ਹੈ। ਭਾਵੇਂ ਸੱਤਾਂ ਸਮੁੰਦਰਾਂ ਤੇ ਕਿਉਂ ਨਾ ਜਾ ਕਰਕੇ ਨਹਾ ਆਵੇ, ਤੇ ਜੇ ਪਰਮੇਸ਼ਰ ਦਾ ਨਾਮ ਨਹੀਂ ਤੇ ਉਸ ਪ੍ਰਾਣੀ ਨੇ ਆਪਣਾ ਲੋਕ ਤੇ ਪਰਲੋਕ ਦੋਨੋਂ ਹੀ ਗਵਾ ਲਏ ਹਨ। ਬਾਸ ਕੀਓ ਬਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਬਾਸ ਕਹਿੰਦੇ ਨਿਵਾਸ, ਬਾਸ ਕੀਓ ਬਖਿਆਨ, ਬਖਿਆਨ ਸੋ ਵਿਸ਼ਿਆਂ ਨਾਲ, ਬੈਠ ਕੇ ਬਹਿ ਕੇ, ਐਸੇ ਹੀ ਐਸੇ ਕਹਿੰਦੇ ਵਿਅਰਥ। ਪਾਤਸ਼ਾਹ ਫਰਮਾਨ ਕਰਨ, ਜਿਸ ਮਨੁੱਖ ਨੇ ਪ੍ਰਭੂ ਭਗਤੀ ਛੱਡ ਕਰਕੇ ਸਿਰਫ ਵਿਸ਼ਿਆਂ ਵਿਕਾਰਾਂ ਦੇ ਵਿੱਚ ਖਚਤ ਹੋ ਕਰਕੇ ਆਪਣਾ ਸਮਾਂ ਬਤੀਤ ਕਰ ਲਿਆ, ਉਸ ਨੇ ਵੀ ਸਾਰੀ ਉਮਰ ਵਿਅਰਥ ਗਵਾ ਲਈ। ਆਖੋ ਸਤਨਾਮ। ਜਿਸ ਮਨੁੱਖ ਨੇ ਪ੍ਰਭੂ ਭਗਤੀ ਨੂੰ ਛੱਡ ਕਰਕੇ ਬਾਸ ਕੀਓ ਬਖਿਆਨ ਸੋ ਬੈਠ ਕੇ, ਕਹਿੰਦੇ ਐਵੇਂ ਵਿਅਰਥ ਬਾਸ ਨਿਵਾਸ ਬਖਿਆਨ, ਬਖਿਆਨ ਸੋ ਵਿਸ਼ਿਆਂ ਨਾਲ। ਜਿਸ ਮਨੁੱਖ ਨੇ ਭਗਤੀ ਛੱਡ ਕਰਕੇ ਸਿਰਫ ਵਿਸ਼ਿਆਂ ਵਿਕਾਰਾਂ ਵਿੱਚ ਖਚਤ ਹੋ ਕਰਕੇ ਆਪਣਾ ਸਮਾਂ ਬਤੀਤ ਕਰ ਲਿਆ, ਉਸ ਨੇ ਵੀ ਸਾਰੀ ਉਮਰ ਜਿਹੜੀ ਹੈ ਉਹ ਪਾਤਸ਼ਾਹ ਕਹਿੰਦੇ ਵਿਅਰਥ ਹੀ ਗਵਾ ਲਈ ਹੈ।
ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਨੌਵੀਂ ਪੌੜੀ ਦੀ ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਦੱਸਦੇ ਨੇ। ਹੁਣ ਸਤਿਗੁਰੂ ਜੀ ਵੀ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਵੀ ਗੱਲ ਨਹੀਂ ਬਣਨੀ। ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ, ਅੱਖਾਂ ਮੂੰਦ ਕੇ ਬੈਠਣ ਦੇ ਨਾਲ ਵੀ ਗੱਲ ਨਹੀਂ ਬਣਨੀ। ਤੇ ਪਾਤਸ਼ਾਹ ਨੇ ਹੁਣ ਦੱਸ ਵੀ ਦਿੱਤਾ ਨਾਲ ਕਿ ਕਿਵੇਂ ਗੱਲ ਬਣੇਗੀ, ਪ੍ਰਾਪਤੀ ਕਿਵੇਂ ਹੋਵੇਗੀ। ਕਹਿੰਦੇ ਹੇ ਪਿਆਰਿਓ, ਮੈਂ ਸੱਚ ਕਹਿੰਦਾ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰ ਰਹੇ ਨੇ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਧਿਆਨ ਦੇ ਨਾਲ ਸੁਣੀਏ, ਸੁਣ ਕਰਕੇ ਪਾਤਸ਼ਾਹ ਦਾ ਬਚਨ ਮੰਨੀਏ ਵੀ। ਪਾਤਸ਼ਾਹ ਕਹੇ ਸਾਚ ਕਹੋ ਸੁਣ ਲੇਹੁ ਸਭੈ। ਪਾਤਸ਼ਾਹ ਕਹਿੰਦੇ ਮੈਂ ਸੱਚ ਕਹਿ ਰਿਹਾ ਹਾਂ ਤੇ ਸਾਰੇ ਹੀ ਸੁਣ ਲਓ। ਐ ਪ੍ਰਾਣੀ ਜਨੋ, ਸਤਸੰਗੀ ਜਨੋ, ਸਾਰੇ ਹੀ ਸੁਣਨਾ ਕਰੋ ਬੜੇ ਧਿਆਨ ਦੇ ਨਾਲ, ਸਾਰੇ ਸੁਣ ਲਵੋ। ਪਾਤਸ਼ਾਹ ਕਹਿੰਦੇ ਫੋਕਟ ਕਰਮ ਕਰਨ ਨਾਲ ਜਾਂ ਸੰਸਾਰਕ ਰਸਾਂ ਵਿੱਚ ਮਸਤ ਰਹਿਣ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਕਿਵੇਂ ਪ੍ਰਾਪਤੀ ਹੋਵੇਗੀ ਸਤਿਗੁਰੂ ਜੀ? ਪਾਤਸ਼ਾਹ ਫਰਮਾਨ ਕਰਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰਭੂ ਨੂੰ ਉਸ ਨੂੰ ਮਿਲਦਾ ਹੈ ਜਿਸ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਪ੍ਰੇਮ ਕੀਤਾ। ਆਖੋ ਸਤਿਨਾਮ। ਜਿਸ ਨੇ ਹਿਰਦੇ ਕਰਕੇ ਅੰਦਰੋਂ ਪ੍ਰੇਮ ਪਾਉਣਾ ਕੀਤਾ ਹੈ, ਹਿਰਦੇ ਕਰਕੇ ਨੇਹੋਂ ਪਰਮੇਸ਼ਰ ਦੇ ਨਾਲ ਲਾਉਣਾ ਕੀਤਾ ਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਹਨੇ ਹੀ ਪ੍ਰਭੂ ਪਰਮੇਸ਼ਰ ਨੂੰ ਪਾਉਣਾ ਕੀਤਾ ਆ। ਜਿਨੇ ਹਿਰਦੇ ਕਰਕੇ ਅੰਦਰੋਂ ਨੇਹੋਂ, ਅੰਦਰੋਂ ਪ੍ਰੇਮ ਪਿਆਰ ਜਿਹਨੇ ਪ੍ਰਭੂ ਪਰਮੇਸ਼ਰ ਦੇ ਨਾਲ ਪਾ ਲਿਆ, ਤੇ ਪਾਤਸ਼ਾਹ ਕਹਿੰਦੇ ਤਾਂ ਗੱਲ ਬਣਨੀ ਹੈ, ਤਾਂ ਪ੍ਰਭੂ ਦੀ ਪ੍ਰਾਪਤੀ ਹੋਣੀ ਹੈ। ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਕੇਵਲ ਜਾਂ ਅੱਖਾਂ ਮੂੰਦ ਕੇ ਬੈਠਣ ਦੇ ਨਾਲ ਜਾਂ ਕੋਈ ਦੁਨਿਆਵੀ ਕਰਮ ਕਾਂਡ ਕਰਨ ਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਨਹੀਂ। ਪਰਮੇਸ਼ਰ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ ਜਿਹਨੇ ਅੰਦਰੋਂ ਹਿਰਦੇ ਕਰਕੇ ਪਰਮੇਸ਼ਰ ਦੇ ਨਾਲ ਨੇਹੋ ਕੀਤਾ, ਪਰਮੇਸ਼ਰ ਦੇ ਨਾਲ ਪ੍ਰੇਮ ਕਰਨਾ ਕੀਤਾ ਹੈ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਦਸਵੀਂ ਪੌੜੀ ਵਿੱਚ, ਇਸ ਬਾਣੀ ਦੀ ਆਖਰੀ ਪੌੜੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹਿੰਦੇ ਕਾਹੂ ਲੈ ਪਾਹਨ ਪੂਜ ਧਰਿਓ ਸਿਰ। ਕਹਿੰਦੇ ਕਾਹੂ ਕਿਸੇ ਆਦਮੀ ਨੇ, ਪਾਹਨ ਕਹਿੰਦੇ ਨੇ ਪੱਥਰ ਨੂੰ, ਪੂਜ ਪੂਜ ਕੇ ਕਹਿੰਦੇ ਲਿੰਗ, ਸ਼ਿਵਲਿੰਗ ਜਿਹੜਾ ਹੈ ਗਰੇ ਗਲ ਦੇ ਵਿੱਚ, ਕਹਿੰਦੇ ਕਿਸੇ ਮਨੁੱਖ ਨੇ ਪੱਥਰ ਦਾ ਬਣਿਆ ਸਾਲ ਗ੍ਰਾਮ ਲੈ ਕਰਕੇ ਉਸਦੀ ਪੂਜਾ ਕਰਕੇ ਉਸ ਨੂੰ ਸਿਰ ਤੇ ਧਾਰਨ ਕੀਤਾ, ਭਾਵ ਉਸ ਪੱਥਰ ਨੂੰ ਆਪਣੇ ਇਸ਼ਟ ਬਣਾਇਆ ਹੋਇਆ ਹੈ। ਕਿਸੇ ਨੇ ਸ਼ਿਵਲਿੰਗ ਲੈ ਕਰਕੇ ਆਪਣੇ ਗਲੇ ਵਿੱਚ ਲਟਕਾਇਆ ਹੋਇਆ ਹੈ, ਉਹ ਸ਼ਿਵਲਿੰਗ ਦੀ ਪੂਜਾ ਕਰ ਰਿਹਾ ਹੈ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਧਰਿਓ ਪੂਜ ਸਰ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਹਿੰਦੇ ਕਿਸੇ ਨੇ, ਕਿਸੇ ਆਦਮੀ ਨੇ, ਕਾਹੂ ਕਹਿੰਦੇ ਕਿਸੇ ਆਦਮੀ ਨੇ, ਕਿਸੇ ਨੇ, ਕਹਿੰਦੇ ਕਿਸੇ ਮਨੁੱਖ ਨੇ ਪੱਥਰ ਦਾ ਬਣਿਆ ਸਾਲਗ੍ਰਾਮ ਆਪਣੇ ਸਿਰ ਤੇ ਰੱਖਿਆ, ਉਹਦੀ ਪੂਜਾ ਕਰਦਾ ਹੈ। ਕਿਸੇ ਨੇ ਜਿਹੜਾ ਸ਼ਿਵਲਿੰਗ ਬਣਾ ਕਰਕੇ ਆਪਣੇ ਗਲੇ ਦੇ ਵਿੱਚ ਪਾਇਆ, ਲਟਕਾਇਆ ਹੋਇਆ ਹੈ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਹਿ, ਕਾਹੂ ਪਿਛਾਹ ਕੋ ਸੀਸ ਨਿਵਾਇਓ। ਕਿਸੇ ਪੁਰਸ਼ ਨੇ ਪ੍ਰਮਾਤਮਾ ਨੂੰ ਦੱਖਣ ਦਿਸ਼ਾ ਵੱਲ ਹੀ ਵਸਦਾ ਜਾਣਿਆ, ਕਿਉਂਕਿ ਦੱਖਣ ਦਿਸ਼ਾ ਵੱਲ ਸ੍ਰੀ ਕ੍ਰਿਸ਼ਨ ਜੀ ਦੇ ਨਿਵਾਸ ਦਾ ਅਸਥਾਨ ਦਵਾਰਕਾ ਨਗਰੀ ਹੈ। ਇਸ ਲਈ ਉਹ ਪ੍ਰਭੂ ਦਾ ਨਿਵਾਸ ਇਸੇ ਦਿਸ਼ਾ ਵੱਲ ਮੰਨਦਾ ਹੈ। ਤੇ ਕਿਸੇ ਮੁਸਲਮਾਨ ਨੇ ਖੁਦਾ ਦਾ ਨਿਵਾਸ ਪੱਛਮ ਦਿਸ਼ਾ ਵੱਲ ਬਣੇ ਕਾਬੇ ਵਿੱਚ ਮੰਨਿਆ ਹੈ, ਉਹ ਪੱਛਮ ਵੱਲ ਹੀ ਸਜਦਾ ਕਰਦੇ ਹਨ। ਪਾਤਸ਼ਾਹ ਫਰਮਾਨ ਕਰਦੇ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਹਿ। ਕਹਿੰਦੇ ਅਵਾਚੀ, ਅਵਾਚੀ ਕਹਿੰਦੇ ਨੇ ਦੱਖਣ ਨੂੰ, ਲਖਿਓ ਕਹਿੰਦੇ ਨੇ ਜਾਣਿਆ, ਪਛਾਹ ਕਹਿੰਦੇ ਨੇ ਪੱਛਮ ਨੂੰ। ਕਹਿੰਦੇ ਕਾਹੂ ਲਖਿਓ ਲਖਿਓ ਹਰ ਅਵਾਚੀ ਦਿਸ਼ਾ ਮਹਿ, ਕਾਹੂ ਪਿਛਾਹ ਕੋ ਸੀਸ ਨਿਵਾਇਓ। ਕਹਿੰਦੇ ਕਿਸੇ ਨੇ ਜਾਣਿਆ ਕਿ ਦੱਖਣ ਵੱਲ ਹੀ ਰੱਬ ਰਹਿੰਦਾ ਆ, ਕਿਸੇ ਨੇ ਜਾਣਿਆ ਕਿ ਪੱਛਮ ਵੱਲ ਹੀ ਰੱਬ ਰਹਿੰਦਾ ਹੈ। ਮੁਸਲਮਾਨ ਜਿਹੜੇ ਆ ਪੱਛਮ ਵੱਲੋਂ ਹੀ ਸਜਦਾ ਕਰਦੇ ਹਨ, ਤੇ ਸਨਾਤਨ ਧਰਮ ਵਾਲੇ ਜਿਹੜੇ ਆ ਉਹ ਕਹਿੰਦੇ ਕ੍ਰਿਸ਼ਨ ਜੀ ਦਾ ਨਿਵਾਸ ਸਥਾਨ ਜਿਹੜਾ ਦਵਾਰਕਾ ਨਗਰੀ ਹੈ, ਇਸ ਲਈ ਉਹ ਪ੍ਰਭੂ ਦਾ ਨਿਵਾਸ ਇਸੇ ਦਿਸ਼ਾ ਵਿੱਚ ਦੱਖਣ ਵੱਲੋਂ ਮੰਨਦੇ ਹਨ। ਕੋ ਬੁਤਾਨਕ ਪੂਜਤ ਹੈ ਪਸ, ਕੋ ਮਿਰਤਾਨਕ ਪੂਜਨ ਧਾਇਓ। ਕਹਿੰਦੇ ਕੋ ਬੁਤਾਨਕ ਪੂਜਤ ਹੈ ਪਸ, ਕੋ ਬੁਤਾਨ ਕਹਿੰਦੇ ਨੇ ਬੁੱਤ, ਪੱਥਰ ਦੀਆਂ ਮੂਰਤੀਆਂ, ਪਸ ਕਹਿੰਦੇ ਨੇ ਪਸ਼ੂ, ਭਾਵ ਕਿ ਮੂਰਖ, ਮਿਰਤਾਨ ਮੁਰਦਿਆਂ ਨੂੰ। ਖਿਆਲ ਕਰਿਓ, ਪਾਤਸ਼ਾਹ ਕਹਿੰਦੇ ਕੋਈ ਪਸ਼ੂ ਬਿਰਤੀ ਮੂਰਖ ਆਦਮੀ ਜਿਹੜਾ ਨਾ ਪੱਥਰ ਦੀਆਂ ਬਣੀਆਂ ਦੇਵਤਿਆਂ ਦੀਆਂ ਮੂਰਤੀਆਂ ਨੂੰ ਪੂਜਦਾ ਹੈ, ਕੋਈ ਮਰ ਚੁੱਕੇ ਪੀਰਾਂ ਫਕੀਰਾਂ ਦੀਆਂ ਕਬਰਾਂ ਤੇ ਮੜੀਆਂ ਨੂੰ ਪੂਜਣ ਭੱਜਾ ਫਿਰਦਾ ਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਪਾਤਸ਼ਾਹ ਕਹਿੰਦੇ ਉਸ ਨੂੰ ਮੂਰਖ ਕਿਹਾ।
ਕਹਿੰਦੇ ਕੋਈ ਪਸ਼ੂ ਬਿਰਤੀ, ਪਸ਼ੂ ਬਿਰਤੀ ਵਾਲਾ ਮੂਰਖ ਆਦਮੀ ਪੱਥਰ ਦੀਆਂ ਬਣੀਆਂ ਦੇਵਤਿਆਂ ਦੀਆਂ ਮੂਰਤੀਆਂ ਨੂੰ ਪੂਜਦਾ ਹੈ। ਕੋਈ ਮਰ ਚੁੱਕੇ ਪੀਰਾਂ ਫਕੀਰਾਂ ਦੀਆਂ ਕਬਰਾਂ ਮੜੀਆਂ ਨੂੰ ਪੂਜਣ ਭੱਜਾ ਫਿਰਦਾ ਹੈ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਕੋਈ ਮੁਰਦਿਆਂ ਨੂੰ ਪੂਜੀ ਜਾਂਦਾ ਹੈ, ਮੜੀਆਂ 'ਚ ਜਾ ਕਰਕੇ, ਮੜੀਆਂ ਮਸਾਣਾਂ ਤੇ ਕਬਰਾਂ 'ਚ ਜਾ ਕਰਕੇ। ਬਹੁਤੇ ਸਿੱਖ ਕਬਰਾਂ ਦੀ ਪੂਜਾ ਕਰੀ ਜਾਂਦੇ, ਹੋਰ ਤੇ ਘੱਟ ਹੀ ਕਰਦੇ। ਸਿੱਖਾਂ ਦਾ ਹੀ ਬਹੁਤਾ ਏ ਦਿਮਾਗ ਉੱਧਰ ਨੂੰ ਲੱਗਾ ਹੋਇਆ, ਕਬਰਾਂ ਦੀ ਪੂਜਾ ਕਰੀ ਜਾਣੀ। ਰੋਜ਼ਾਨਾ ਗੁਰਬਾਣੀ ਅਸੀਂ ਸਵਈਆਂ ਦੀ ਗੁਰਬਾਣੀ ਗੁਰੂ ਘਰੋਂ ਵੀ ਸੁਣਦੇ ਆ, ਗੁਰੂ ਕੇ ਸਿੱਖ ਨਿਤਨੇਮ ਵੀ ਕਈ ਕਰਦੇ ਆ, ਜਿਹਨੇ ਦੇ ਨਿਤਨੇਮ ਹਿੱਸੇ ਵਿੱਚ ਆਉਂਦਾ ਕਰਦੇ ਆ। ਪਰ ਜੇ ਗੁਰਬਾਣੀ ਨੂੰ ਸਮਝੀਏ ਕਿ ਪਾਤਸ਼ਾਹ ਰੋਜ਼ਾਨਾ ਕੀ ਕਹਿ ਰਹੇ ਨੇ, ਕੀ ਸਮਝਾ ਰਹੇ ਨੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਆਵਾਜ਼ਾਂ ਦੇ ਕਰਕੇ ਕਹਿ ਰਹੇ ਨੇ, ਭਾਈ ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਪਰ ਗੁਰੂ ਦੀ ਅਸੀਂ ਸੁਣਨੀ ਨਹੀਂ ਨਾ, ਗੁਰੂ ਦੀ ਆਵਾਜ਼ ਵੱਲ ਅਸੀਂ ਧਿਆਨ ਨਹੀਂ ਦੇਣਾ ਕਿ ਗੁਰੂ ਪਾਤਸ਼ਾਹ ਕੀ ਕਹਿ ਰਹੇ ਨੇ, ਸਾਨੂੰ ਕੀ ਸਮਝਾ ਰਹੇ ਨੇ। ਪਾਤਸ਼ਾਹ ਤੇ ਇਹੀ ਸਮਝਾਉਂਦੇ ਨੇ, ਕਹਿੰਦੇ ਕੋਈ ਪਸ਼ੂ ਬਿਰਤੀ ਮੂਰਖ ਆਦਮੀ ਪੱਥਰ ਦੀਆਂ ਬਣੀਆਂ ਦੇਵਤਿਆਂ ਦੀਆਂ ਜਾਂ ਹੋਰ ਮੂਰਤੀਆਂ ਦੀਆਂ ਪੂਜਾ ਕਰਦਾ ਹੈ। ਕੋਈ ਮਰ ਚੁੱਕੇ ਪੀਰਾਂ ਫਕੀਰਾਂ ਦੀਆਂ ਕਬਰਾਂ ਤੇ ਮੜੀਆਂ ਮਸਾਣਾਂ ਨੂੰ ਜਾ ਕਰਕੇ ਪੂਜਦੇ ਪੂਜਣ ਲਈ ਭੱਜਾ ਫਿਰਦਾ ਹੈ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਨੇ ਫਰਮਾਨ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਉਂਦੇ ਨੇ, ਕਹਿੰਦੇ ਸੰਸਾਰਾ ਸੰਸਾਰ ਹੀ ਝੂਠਿਆਂ ਰਸਮਾਂ ਤੇ ਕਿਰਿਆ ਕਰਮ ਵਿੱਚ ਰੱਜਾ ਰੁੱਝਾ ਹੋਇਆ ਹੈ ਤੇ ਇਸ ਜਗਤ ਦੇ ਕਰਨਹਾਰ ਪ੍ਰਭੂ ਦਾ ਭੇਦ ਕਿਸੇ ਵੀ ਨਹੀਂ ਪਾਉਣਾ ਕੀਤਾ। ਆਖੋ ਸਤਨਾਮ। ਕੂਰ ਕਿਰਿਆ ਉਰਜਿਓ ਸਭ ਹੀ ਜਗ। ਕੂਰ ਕਹਿੰਦੇ ਨੇ ਝੂਠੀ, ਕਿਰਿਆ ਕਹਿੰਦੇ ਰਸਮ ਨੂੰ, ਉਰਜਿਓ ਲੱਗਾ ਹੋਇਆ। ਕਹਿੰਦੇ ਕੂਰ ਕਿਰਿਆ ਉਰਜਿਓ ਸਭ ਹੀ ਜਗ, ਝੂਠੀ ਕਰਮ ਕਾਂਡਾਂ ਦੀ ਕਿਰਿਆ ਦੇ ਵਿੱਚ ਨਾ, ਰਸਮਾਂ ਦੇ ਵਿੱਚ ਜੱਗ ਜਿਹੜਾ ਆ ਉਹ ਲੱਗਾ ਹੋਇਆ ਆ, ਝੂਠਿਆਂ ਦੇ ਵਿੱਚ, ਝੂਠੀਆਂ ਰਸਮਾਂ ਦੇ ਵਿੱਚ। ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਭੇਦ ਨੂੰ ਕਿਸੇ ਨੇ ਨਹੀਂ ਪਾਉਣਾ ਕੀਤਾ। ਸੰਸਾਰ ਦੇ ਉੱਤੇ ਆਏ ਸਾਂ, ਆਇਓ ਸੁਣਨ ਪੜਨ ਕੋ ਬਾਣੀ। ਆਏ ਤੇ ਸੰਸਾਰ ਦੇ ਉੱਤੇ ਬਾਣੀ ਪੜਨ ਵਾਸਤੇ ਸੀ, ਮਨੁੱਖਾ ਦੇਹੀ ਦੀ ਪ੍ਰਾਪਤੀ ਹੋਈ ਸੀ। ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਲਾਲਚਾਂ ਦੇ ਵਿੱਚ, ਅੰਨ ਦੇ ਲਾਲਚ, ਹੋਰ ਲਾਲਚਾਂ ਦੇ ਵਿੱਚ ਲੱਗੇ, ਹੋਰਨਾਂ ਲਾਲਚਾਂ ਵਿੱਚ ਲੱਗ ਕਰਕੇ ਮੜੀਆਂ ਮਸਾਣਾਂ ਨੂੰ ਪੂਜਣ ਲੱਗ ਗਏ, ਕੋਈ ਟੂਣਿਆਂ ਟਪਾਣਿਆਂ 'ਚ ਪੈ ਗਿਆ, ਕੋਈ ਕਿਸੇ ਪਾਸੇ ਵੱਲ ਪੈ ਗਿਆ। ਜਿਸ ਮਕਸਦ ਵਾਸਤੇ ਸੰਸਾਰ ਦੇ ਉੱਤੇ ਆਏ ਸਾਂ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾਉਣ ਵਾਸਤੇ, ਉਸ ਪਾਸੇ ਵੱਲ ਅਸੀਂ ਗਏ ਨਹੀਂ। ਉਸ ਪਾਸੇ ਵੱਲ ਤੇ ਜਾਣਾ ਸੀ ਨਾ, ਗੁਰੂ ਵਾਲੇ ਬਣਦੇ, ਗੁਰੂ ਦੇ ਹੁਕਮ ਅਨੁਸਾਰ ਜੀਵਨ ਬਤੀਤ ਕਰਦੇ, ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਨੂੰ ਪੜ੍ਹਦੇ, ਸੁਣਦੇ, ਵਿਚਾਰਦੇ ਕਿ ਪਾਤਸ਼ਾਹ ਕੀ ਫਰਮਾ ਰਹੇ ਨੇ, ਪਾਤਸ਼ਾਹ ਕੀ ਹੁਕਮ ਕਰ ਰਹੇ ਨੇ। ਪਰ ਅਸੀਂ ਆਪਣੇ ਦੁਨਿਆਵੀ ਸੁੱਖਾਂ ਵਾਸਤੇ ਕਦੀ ਇੱਧਰ ਨੂੰ ਭੱਜ ਗਏ, ਕਦੀ ਉੱਧਰ ਨੂੰ ਭੱਜ ਗਏ। ਤੇ ਪਾਤਸ਼ਾਹ ਕਹਿੰਦੇ, ਫਰਮਾਨ ਕਰਦੇ ਨੇ ਕਿ ਸੰਸਾਰ, ਸਾਰਾ ਸੰਸਾਰ ਝੂਠਿਆਂ ਰਸਮਾਂ ਤੇ ਕਿਰਿਆ ਕਰਮਾਂ ਦੇ ਵਿੱਚ ਲੱਗਾ ਰੁੱਝਿਆ ਹੋਇਆ ਹੈ। ਇਸ ਜਗਤ ਦੇ ਕਰਨਹਾਰ ਪ੍ਰਭੂ ਦਾ ਭੇਦ ਕਿਸੇ ਨੇ ਪਾਉਣਾ ਨਹੀਂ ਕੀਤਾ। ਭਾਵ ਕਿ ਪ੍ਰਭੂ ਦੀ ਭਗਤੀ ਦੇ ਸ਼ੁਭ ਕਰਮਾਂ ਨੂੰ ਤਿਆਗ ਕਰਕੇ ਸੰਸਾਰ ਦੇ ਸਾਰੇ ਲੋਕ ਫੋਕਟ ਕਰਮਾਂ ਵਿੱਚ ਰੁੱਝੇ ਹੋਏ ਹਨ। ਅਸਲ ਤੱਤ ਵਸਤੂ ਗਿਆਨ ਦੀ ਸੋਝੀ ਕਿਸੇ ਨੇ ਨਹੀਂ ਹੋਈ। ਸਾਰਾ ਜਗਤ ਅਗਿਆਨ ਦੀ ਨੀਂਦ ਵਿੱਚ ਸੁੱਤਾ ਹੋਇਆ ਹੈ, ਕੋਈ ਵਿਰਲਾ ਹੀ ਜਾਗਦਾ ਹੈ। ਜਿਸ ਨੂੰ ਅਸਲ ਵਸਤੂ ਦਾ ਗਿਆਨ ਹੋ ਜਾਂਦਾ ਹੈ, ਫਿਰ ਉਹ ਵਾਧੂ ਕਰਮਾਂ ਵਿੱਚ ਸਮਾਂ ਨਸ਼ਟ ਨਹੀਂ ਕਰਦਾ, ਸਗੋਂ ਪ੍ਰਭੂ ਦੇ ਭਗਤੀ ਦੇ ਵਿੱਚ, ਪ੍ਰਭੂ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਜੀਵਾਂ ਦੇ ਨਾਲ ਪਿਆਰ ਕਰਕੇ ਅਕਾਲ ਪੁਰਖ ਦੀ ਸੱਚੀ ਦਰਗਾਹ ਦੇ ਵਿੱਚ ਜਾ ਕਰਕੇ ਨਿਵਾਸ ਕਰਦਾ ਹੈ। ਹੁਣ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦਸ ਸਵਈਆਂ ਦੇ ਵਿੱਚ, ਦਸ ਪੌੜੀਆਂ ਦੇ ਵਿੱਚ ਪਾਤਸ਼ਾਹ ਨੇ ਇਹੀ ਸਮਝਾਉਣਾ ਕੀਤਾ ਹੈ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਕੁਝ ਵੀ ਪ੍ਰਾਪਤੀ ਨਹੀਂ ਹੈ। ਸਮਝ ਲਓ ਕਿ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ, ਨਾਮ ਤੋਂ ਬਿਨਾਂ ਸਾਰਾ ਕੁਝ ਹੀ ਜ਼ੀਰੋ ਆ। ਭਾਵੇਂ ਤੀਰਥਾਂ ਤੇ ਇਸ਼ਨਾਨ ਕਰੀ ਜਾਓ, ਭਾਵੇਂ ਪੁੰਨ ਦਾਨ ਕਰੀ ਜਾਓ, ਭਾਵੇਂ ਕਿੰਨੀਆਂ ਵੀ ਮਹੱਲ ਮਾੜੀਆਂ ਜਾਇਦਾਦ ਕਿੰਨੀ ਵੀ ਹੋਏ, ਭਾਵੇਂ ਰਾਜ ਗੱਦੀ ਰਾਜਾ ਕਿਉਂ ਨਾ ਹੋਵੇ, ਪਾਤਸ਼ਾਹ ਕਹਿੰਦੇ ਜੇ ਨਾਮ ਪੱਲੇ ਨਹੀਂ ਹੈ, ਪਰਮੇਸ਼ਰ ਦਾ ਨਾਮ ਨਹੀਂ ਤੇ ਕੁਝ ਵੀ ਪੱਲੇ ਨਹੀਂ। ਆਖੋ ਸਤਨਾਮ। ਕੱਖ ਦੇ ਵੀ ਨਹੀਂ ਆ, ਇੱਕ ਕੱਖ ਦੇ ਵੀ ਤੁਲ ਨਹੀਂ ਆ ਜੇ ਅਸੀਂ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਨਹੀਂ ਕਰਦੇ। ਇਸ ਕਰਕੇ ਠੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਦੀ ਹੁਕਮ ਅਨੁਸਾਰ, ਗੁਰਮਤਿ ਮਰਜ਼ਾਦਾ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਜੀਆਂ ਨੇ ਕਿਰਪਾ ਬਖਸ਼ੀ ਰਹਿਮਤ ਕੀਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਰੁੱਠ ਕਰਕੇ ਇਹ ਪਾਵਨ ਪਵਿੱਤਰ ਦਸ ਸਵਈਆਂ ਦੀ ਗੁਰਬਾਣੀ ਦੀ ਕਥਾ ਵਿਚਾਰ ਜੋ ਆਰੰਭ ਕੀਤੀ ਗਈ ਸੀ, ਉਹ ਨੂੰ ਸਤਿਗੁਰੂ ਜੀ ਨੇ ਸੰਪੂਰਨਤਾਈ ਬਖਸ਼ਿਸ਼ ਕੀਤੀ ਹੈ।
ਸਤਿਗੁਰੂ ਜੀਆਂ ਦੀ ਅਗਾਧ ਬੁੱਧ ਬਾਣੀ ਪੜ੍ਹਦੇ ਹਾਂ, ਕਥਾ ਵਿਚਾਰਾਂ ਕਰਦੇ ਹਾਂ, ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਤਿਗੁਰੂ ਜੀ ਬਖਸ਼ਣ ਹਾਰ ਹੈ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਸਤਿਗੁਰੂ ਜੀ ਮੁਆਫੀ ਬਖਸ਼ ਕਰਨ, ਅੱਗੇ ਤੋਂ ਸੁਮੱਤ ਬਖਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ। ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਕੋ ਬੁਤਾਨਕ ਪੂਜਤ ਹੈ ਪਸ, ਕੋ ਮਿਰਤਾਨਕ ਪੂਜਨ ਧਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।